ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਨਾ ਤੁਹਾਨੂੰ ਅਸੀਂ ਆਪਣੇ ਪਿੰਡ ਪਾਕਾਂ ਦੇ ਟਿੱਬੇ ਵਿਖਾਉਣੇ ਆ। ਇੱਕ ਸਮਾਂ ਹੁੰਦਾ ਸੀ ਜਦੋਂ ਕਹਿੰਦੇ ਸੀ ਵੀ ਇਹ ਟਿੱਬਾ ਨਾ, ਮਤਲਬ ਟਿੱਬਾ ਉਪਜਾਊ ਨਹੀਂ ਹੈਗਾ, ਟਿੱਬੇ ਦੀ ਕੋਈ ਵੈਲਿਊ ਨਹੀਂ ਹੈ, ਟਿੱਬੇ ਵਾਲੀ ਜ਼ਮੀਨ ਦੀ ਕੋਈ ਵੈਲਿਊ ਨਹੀਂ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਪਰ ਅੱਜ ਕੁਦਰਤ ਦਾ ਐਸਾ ਕਰਿਸ਼ਮਾ ਵੀ ਮਿੱਟੀ ਦੀ ਵੀ ਵੈਲਿਊ ਹੈ, ਠੀਕ ਹੈ। ਇਹ ਦੇਖੋ, ਇੱਧਰ ਪਹਿਲਾਂ JCB machine ਲੱਗੀ ਸੀ, ਠੀਕ ਹੈ। ਮਿੱਟੀ ਦੀ ਬਹੁਤ ਜ਼ਿਆਦਾ ਭਾਰੀ ਡਿਮਾਂਡ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਸਾਰੇ ਕੋਈ ਟਿੱਬਾ ਰਹਿ ਨਹੀਂ ਗਿਆ, ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਆ, ਉਹ ਚੱਕੇ ਗਏ ਆ। ਇਹ ਸਾਡੇ ਪਾਕਾਂ ਢਾਣੀਆਂ ਦੇ ਵਿੱਚ ਹੈ, ਸਾਡੇ ਘਰਾਂ ਦੇ ਕੋਲੇ, ਸ਼ੇਰੇ ਵਾਲਾ ਗੰਧੜ ਰੋਡ ਤੇ ਵੀ ਕਹਿ ਸਕਦੇ ਹਾਂ, ਠੀਕ ਹੈ। ਤੇ ਇੱਧਰ ਸਾਰੀਆਂ ਜ਼ਮੀਨਾਂ, ਪਹਿਲਾਂ ਇੱਧਰ ਲਗਭਗ ਕਾਫੀ ਟਿੱਬੇ ਸੀ, ਇੱਧਰ ਵੀ ਉਹ ਵੀ ਟਿੱਬੇ ਸੀ, ਉਹ ਕਿੱਲਾ ਚੱਕ ਕੇ ਦੁਬਾਰਾ ਬਣ ਗਿਆ। ਤੇ ਉਹ ਉਸ ਤੋਂ ਅੱਗੇ ਵੀ ਕਾਫੀ ਟਿੱਬੇ ਸੀ, ਠੀਕ ਹੈ। ਤੇ ਤੁਹਾਨੂੰ ਇੱਕ ਚੀਜ਼ ਵਿਖਾਉਣੇ ਆ ਵੀ ਕਈ ਬੰਦੇ ਕਹਿ ਦੇਣਗੇ ਵੀ ਇਹ ਟਿੱਬੇ ਵਾਲੀ ਜ਼ਮੀਨ ਜੇ ਪੱਧਰੀ ਹੋ ਗਈ ਤੇ ਇੱਥੇ ਹੋਊਗਾ ਕੀ, ਠੀਕ ਹੈ। ਉਹ ਵੀ ਆਪਾਂ ਤੁਹਾਡਾ ਸ਼ੱਕ ਦੂਰ ਕਰ ਦਿੰਦੇ ਆ ਵੀ ਆਹ ਦੇਖੋ ਸਰ੍ਹੋਂ, ਆਹ ਸਰ੍ਹੋਂ ਵੇਖੋ। ਪਿਛਲੇ ਸਾਲ ਇੱਥੇ ਟਿੱਬਾ ਸੀ, ਪਿਛਲੇ ਸਾਲ ਇੱਥੇ ਟਿੱਬਾ ਸੀ ਤੇ ਇਸ ਟਾਈਮ ਬੜੀ ਸੋਹਣੀ ਸਰ੍ਹੋਂ ਖੜ੍ਹੀ ਆ, ਬਹੁਤ ਸੋਹਣੀ। ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਵੀ ਸਰ੍ਹੋਂ ਨੂੰ ਹਮੇਸ਼ਾ ਜਿਹੜੀ ਜ਼ਮੀਨ ਚਾਹੀਦੀ ਹੈ ਰੇਤਲੀ, ਰੇਤਲੀ ਚਾਹੀਦੀ ਹੈ, ਥੋੜ੍ਹੀ ਜਿਹੀ ਖੁਸ਼ਕ, ਇੱਕ ਅੱਧਾ ਪਾਣੀ ਲੱਗੇ ਨਾਲ ਵੀ ਸਰ੍ਹੋਂ ਹੋ ਜਾਂਦੀ ਹੈ, ਠੀਕ ਹੈ। ਤੇ ਅੱਜ ਜੇ ਕਿਸੇ ਬੰਦੇ ਨੇ ਕੋਈ ਮਿੱਟੀ ਦਾ ਟਰਾਲਾ ਪਾਉਣਾ ਹੈ, ਉਹ 500-700 ਦਾ ਉਹਨੂੰ ਮਿੱਟੀ ਦਾ ਟਰਾਲਾ ਹੀ ਮਿਲਦਾ, ਇੱਕ ਟਰਾਲਾ। ਇੱਕ ਟਰਾਲੇ ਦੀ ਕੀਮਤ 500-700 ਹੋ ਗਈ ਸੀ। ਪਹਿਲਾਂ ਸਮਾਂ ਹੁੰਦਾ ਸੀ 2-3 ਹਜ਼ਾਰ ਦਾ ਆਪਾਂ ਨੂੰ ਰੇਤੇ ਦਾ ਟਰਾਲਾ ਮਿਲ ਜਾਂਦਾ ਸੀ ਨਾ, 2-3 ਹਜ਼ਾਰ ਦਾ ਰੇਤੇ ਦਾ ਟਰਾਲਾ। ਹੁਣ ਜੇ ਇੱਥੋਂ ਕੋਈ 10-15 ਕਿਲੋਮੀਟਰ ਦੂਰ ਮਿੱਟੀ ਦਾ ਟਰਾਲਾ ਲੈ ਕੇ ਜਾਣਾ, ਤਾਂ ਮੇਰਾ ਖਿਆਲ ਹੈ 1500 ਤੋਂ ਲੈ ਕੇ 2000 ਤੱਕ ਤੁਹਾਨੂੰ ਉਹੀ ਟਰਾਲਾ ਪੈ ਜਾਂਦਾ। ਪਰ ਗੱਲ ਕੀ ਆ ਵੀ ਸਮੇਂ ਦੇ ਨਾਲ ਨਾਲ ਹਰ ਚੀਜ਼ ਦੀ ਕੀਮਤ ਪੈ ਜਾਂਦੀ ਹੈ। ਕੁਝ ਢਾਣੀਆਂ ਵਾਲੇ ਪਾਸੇ ਸਾਡੇ ਟਿੱਬੇ ਰਹਿ ਗਏ ਆ, ਕੁਝ ਪਿੰਡ ਪਾਕਾਂ ਤੋਂ ਜਿਹੜਾ ਜੰਡ ਵਾਲੇ ਨੂੰ ਕੱਚਾ ਰਸਤਾ ਜਾਂਦਾ, ਉਸ ਰਸਤੇ ਤੇ ਟਿੱਬੇ ਰਹਿ ਗਏ ਆ। ਕਿਉਂਕਿ ਪਹਿਲਾਂ ਜ਼ਮੀਨਾਂ ਦੀ ਕੀਮਤ ਬੜੀ ਘੱਟ ਸੀ, ਹੁਣ ਜ਼ਮੀਨਾਂ ਦੀਆਂ ਕੀਮਤਾਂ ਲੱਖਾਂ 'ਚ ਪਹੁੰਚ ਗਈਆਂ, ਕਰੋੜਾਂ 'ਚ ਪਹੁੰਚ ਗਈਆਂ। ਤੇ ਪਰ ਗੱਲ ਕੀ ਆ ਵੀ ਥੋੜ੍ਹੀ ਕੀਮਤ ਦੇ ਟਿੱਬੇ ਹੁੰਦੇ ਸੀ ਪਹਿਲਾਂ ਇਹ ਵਾਲੇ, ਤੇ ਅੱਜ ਸਮੇਂ ਦੇ ਨਾਲ ਨਾਲ ਇਹ ਟਿੱਬੇ ਬੜੀ ਵਧੀਆ ਆਮਦਨ ਵੀ ਦੇ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜ਼ਮੀਨਾਂ ਵੀ ਉਪਜਾਊ ਹੋ ਜਾਣਗੀਆਂ। ਬਾਕੀ ਪਾਣੀ ਦੀ ਸਹੂਲਤ ਚਾਹੀਦੀ ਆਪਾਂ ਨੂੰ।
ਤੇ ਵੱਡੀ ਗੱਲ ਹੈ ਕਿਸਾਨੋਂ ਵੀ, ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜ਼ਮੀਨਾਂ ਨਾ ਵੇਚੋ। ਉਹ ਲੱਖੇ ਸਿਧਾਣੇ ਦੀਆਂ ਗੱਲਾਂ ਸੱਚੀਆਂ ਨੇ ਵੀ ਜ਼ਮੀਨਾਂ ਨਾ ਵੇਚੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਕੀਮਤਾਂ ਕਰੋੜਾਂ 'ਚ ਹੋਣਗੀਆਂ। ਤੇ ਆਪਣੇ ਨੇੜੇ ਇੱਥੇ ਜਿਹੜਾ ਰੋਡ ਹੈ ਅਬੋਹਰ ਪੰਨੀ ਵਾਲਾ, ਜਿਹੜਾ ਮੁਕਤਸਰ ਤੋਂ ਵਾਇਆ ਪੰਨੀ ਵਾਲਾ ਅਬੋਹਰ ਰੋਡ ਜਾਂਦਾ ਹੈ, ਜਿੱਦੇ ਸਾਲ 6 ਮਹੀਨੇ ਤੱਕ ਇਹ ਮਨਜ਼ੂਰ ਹੋ ਗਿਆ, ਮਿੱਟੀ ਤਾਂ ਇੰਨੀ ਚਾਹੀਦੀ ਆ ਵੀ ਆਪਾਂ ਨੂੰ ਆਪਣੇ ਨੇੜੇ ਤੇੜੇ ਕੋਈ ਟਿੱਬਾ ਰਹਿ ਹੀ ਨਹੀਂ ਗਿਆ, ਕਿਸੇ ਵਿਰਲੇ ਪਿੰਡ ਹੀ ਮਿੱਟੀ ਰਹਿ ਗਈ ਹੈ। ਇਸ ਕਰਕੇ ਮਿੱਟੀ ਵੀ ਸੰਭਾਲੋ, ਜ਼ਮੀਨਾਂ ਵੀ ਸੰਭਾਲੋ। ਤੇ ਚਲੋ ਇੰਨੀਆਂ ਹੀ ਸੰਗਤ ਜੀ ਬੇਨਤੀਆਂ, ਆਪਣੇ ਚੈਨਲ ਨੂੰ ਫੋਲੋ ਕਰ ਲਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਚੰਗੀ ਜਾਣਕਾਰੀ ਤੇ ਚੰਗੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।